ਸਾਦਾ ਜੀਵਨ ਹੀ ਅਸਲੀ ਖੁਸ਼ੀ ਦਾ ਰਾਜ਼ ਹੈ। ਕਰੋੜਪਤੀ ਹੋਣਾ ਆਸਾਨ ਹੈ, ਪਰ ਸਾਦਗੀ ਨਾਲ ਜੀਵਨ ਜਿਉਣਾ ਇੱਕ ਕਲਾ ਹੈ। ਇਹ ਕਹਾਣੀ ਉਸ ਸੋਚ ਦੀ ਜਿੱਥੇ ਦਿਖਾਵਾ ਨਹੀਂ, ਸਮਝ ਆਉਂਦੀ ਹੈ। ਜਿੱਥੇ ਪੈਸਾ ਨਹੀਂ, ਮਾਈਂਡ ਸੈਟ ਅਮੀਰੀ ਤੈਅ ਕਰਦੀ ਹੈ। ਕਦੇ ਬੈਠ ਕੇ ਧਿਆਨ ਨਾਲ ਸੋਚਿਓ, ਕੁਝ ਲੋਕ ਚੁੱਪ ਰਹਿ ਕੇ ਕੰਮ ਕਰਦੇ ਹਨ। ਨਾ ਉਹਨਾਂ ਕੋਲ ਬ੍ਰਾਂਡਡ ਕੱਪੜੇ, ਨਾ ਲਗਜ਼ਰੀ ਕਾਰਾਂ ਤੇ ਨਾ ਹੀ ਇੰਨਾ ਸੋਸ਼ਲ ਮੀਡੀਆ ਤੇ ਦਿਖਾਵਾ। ਫਿਰ ਵੀ ਕੁਝ ਸਾਲਾਂ ਵਿੱਚ ਕਰੋੜਪਤੀ ਬਣ ਜਾਂਦੇ ਹਨ। ਦੂਸਰੇ ਪਾਸੇ ਉਹ ਲੋਕ ਜਿਹੜੇ ਹਰ ਦਿਨ ਨਵੀਂ ਫੋਟੋ, ਮਹਿੰਗੇ ਫੋਨ, ਨਵੇਂ ਕੱਪੜੇ, ਸੋਸ਼ਲ ਮੀਡੀਆ ਤੇ ਵੱਖਰਾ ਹੀ ਐਟੀਟਿਊਡ, ਜੇਬ ਵਿੱਚ ਖਾਲੀਪਣ ਪਰ ਦਿਮਾਗ ਵਿੱਚ ਸ਼ੋਰ। ਹੁਣ ਸਵਾਲ ਇਹ ਹੈ ਕਿ ਵਾਰਨ ਬਫੇਟ ਅਜਿਹੇ ਅਮੀਰ ਆਦਮੀ ਆਪਣਾ ਪੈਸਾ ਕਿਉਂ ਛੁਪਾਉਂਦੇ ਹਨ? ਕਿਉਂ ਉਹ ਸਾਦਗੀ ਨਾਲ ਜੀਵਨ ਜਿਉਂਦੇ ਹਨ, ਜਦ ਕਿ ਉਹਨਾਂ ਕੋਲ ਸਭ ਕੁਝ ਹੈ? ਉਹ ਜਾਣਦੇ ਹਨ ਕਿ ਪੈਸਾ ਜਿੰਨਾ ਸ਼ਾਂਤ ਰਹੇਗਾ, ਓਨਾ ਹੀ ਵਧੇਗਾ। ਇਹ ਕਹਾਣੀ ਹੈ ਉਸ ਸੋਚ ਦੀ ਜਿੱਥੇ ਦਿਖਾਵਾ ਨਹੀਂ, ਸਮਝ ਹੁੰਦੀ ਹੈ। ਇਹ ਕਹਾਣੀ ਵਾਰਨ ਬਫੇਟ ਦੀ ਉਸ ਸੋਚ ਦੀ ਜਿੱਥੇ ਦਿਖਾਵਾ ਨਹੀਂ, ਮਾਈਂਡ ਸੈਟ ਅਮੀਰੀ ਤੈਅ ਕਰਦੀ ਹੈ। ਇਹ ਦੁਨੀਆ ਦੇ ਸਭ ਤੋਂ ਅਮੀਰ ਅਤੇ ਸ਼ਾਂਤ ਇਨਸਾਨਾਂ ਵਿੱਚੋਂ ਇੱਕ, ਨੈਟਵਰਥ ਅਰਬਾਂ ਡਾਲਰ, ਪਰ ਉਹਨਾਂ ਦਾ ਲਾਈਫ ਸਟਾਈਲ ਇੱਕ ਮਿਡਲ ਕਲਾਸ ਦੀ ਤਰ੍ਹਾਂ ਹੈ। ਉਹ ਅੱਜ ਵੀ ਉਸੇ ਘਰ ਦੇ ਵਿੱਚ ਰਹਿੰਦੇ ਨੇ ਜਿੱਥੇ 1988 ਦੇ ਵਿੱਚ ਉਹਨਾਂ ਨੇ $1500 ਦੇ ਵਿੱਚ ਖਰੀਦਿਆ ਸੀ। ਨਾ ਵੱਡੀ ਹਵੇਲੀ ਤੇ ਨਾ ਹੀ ਲਗਜ਼ਰੀ ਬੰਗਲੋ, ਸਿਰਫ ਇੱਕ ਸਿੰਪਲ ਘਰ ਅਤੇ ਸਟੇਬਲ ਲਾਈਫ। ਉਹ ਕਹਿੰਦੇ ਹਨ ਕਿ ਜੇਕਰ ਤੁਸੀਂ ਚੀਜ਼ਾਂ ਖਰੀਦਦੇ ਰਹੋਗੇ ਜਿਨ੍ਹਾਂ ਦੀ ਤੁਹਾਨੂੰ ਜ਼ਰੂਰਤ ਨਹੀਂ, ਉਹ ਬਹੁਤ ਜਲਦੀ ਤੁਹਾਨੂੰ ਵੇਚਣੀਆਂ ਪੈ ਸਕਦੀਆਂ ਹਨ। ਇਹ ਉਹਨਾਂ ਦੀ ਇੱਕ ਲਾਈਨ ਉਹਨਾਂ ਦੀ ਪੂਰੀ ਸੋਚ ਬਾਰੇ ਸਮਝਾ ਦਿੰਦੀ ਹੈ। ਬਫੇਟ ਕਦੇ ਅਮੀਰ ਦਿਸਣਾ ਨਹੀਂ ਚਾਹੁੰਦੇ ਸੀ, ਉਹ ਸਿਰਫ ਅਮੀਰ ਬਣਨਾ ਚਾਹੁੰਦੇ ਸੀ। ਉਹਨਾਂ ਲਈ ਪੈਸਾ ਸਟੇਟਸ ਸਿੰਬਲ ਨਹੀਂ ਸੀ, ਬਲਕਿ ਫਰੀਡਮ ਦਾ ਸਿੰਬਲ ਸੀ। ਉਹ ਸਮਝਦੇ ਸੀ ਕਿ ਲੋਕਾਂ ਨੂੰ ਇੰਪ੍ਰੈਸ ਕਰਨ ਦੇ ਬਦਲੇ ਆਪਣੇ ਪੈਸੇ ਨੂੰ ਇਨਵੈਸਟ ਕਰਨਾ, ਕਿਉਂਕਿ ਦਿਖਾਵਾ ਇੱਕ ਦਿਨ ਦੀ ਖੁਸ਼ੀ ਦਿੰਦਾ ਹੈ, ਪਰ ਨਿਵੇਸ਼ ਪੂਰੀ ਜ਼ਿੰਦਗੀ ਭਰ ਦੀ ਆਜ਼ਾਦੀ ਦਿੰਦਾ ਹੈ। ਪਰ ਅੱਜ ਦੇ ਜ਼ਮਾਨੇ ਵਿੱਚ ਲੋਕ ਅਮੀਰ ਬਣਨ ਦੀ ਬਜਾਏ ਅਮੀਰ ਦਿਖਣ ਵਿੱਚ ਜ਼ਿਆਦਾ ਵਿਸ਼ਵਾਸ ਕਰਦੇ ਹਨ। ਰਿਸਪੈਕਟ ਦਿਖਾਵੇ ਨਾਲ ਨਹੀਂ ਮਿਲਦੀ, ਵੈਲਿਊ ਨਾਲ ਮਿਲਦੀ ਹੈ। ਜੇ ਤੁਸੀਂ ਪੈਸੇ ਨੂੰ ਆਪਣੇ ਲਈ ਕੰਮ ਕਰਨਾ ਨਹੀਂ ਸਿਖਾਉਂਦੇ, ਤਾਂ ਜ਼ਿੰਦਗੀ ਭਰ ਤੁਹਾਨੂੰ ਪੈਸਿਆਂ ਲਈ ਕੰਮ ਕਰਨਾ ਪਵੇਗਾ। ਯਾਨੀ ਕਿ ਜਦੋਂ ਲੋਕ ਪੈਸੇ ਨੂੰ ਖਰਚ ਕਰਕੇ ਅਮੀਰ ਦਿਸਣ ਦੀ ਕੋਸ਼ਿਸ਼ ਕਰਦੇ ਹਨ। ਬਫੇਟ ਨੇ ਸਾਦਗੀ ਨੂੰ ਆਪਣੀ ਕਮਜ਼ੋਰੀ ਨਹੀਂ, ਸਗੋਂ ਆਪਣੀ ਸਟਰੈਂਥ ਬਣਾਇਆ ਸੀ। ਅਸਲ ਅਮੀਰੀ ਉਹ ਨਹੀਂ ਹੁੰਦੀ ਜੋ ਲੋਕ ਦੇਖਦੇ ਹਨ, ਬਲਕਿ ਉਹ ਹੁੰਦੀ ਹੈ ਜੋ ਤੁਸੀਂ ਖੁਦ ਮਹਿਸੂਸ ਕਰਦੇ ਹੋ। ਪੈਸਾ ਛੁਪਾਉਣ ਦਾ ਮਤਲਬ ਪੈਸੇ ਨੂੰ ਤਿਜੋਰੀ ਵਿੱਚ ਬੰਦ ਰੱਖੋ ਨਹੀਂ। ਇਸ ਦਾ ਅਸਲੀ ਮਤਲਬ ਆਪਣੇ ਫਾਈਨੈਂਸ਼ੀਅਲ ਤਾਕਤ, ਆਪਣੇ ਗੋਲਸ ਤੇ ਆਪਣੇ ਇਨਕਮ ਸੋਰਸਸ ਕਿਸੇ ਨੂੰ ਨਾ ਦੱਸੋ, ਕਿਉਂਕਿ ਲੋਕ ਸਮਝਦੇ ਨਹੀਂ, ਸਿਰਫ ਜੱਜ ਕਰਦੇ ਹਨ। ਜਿਹੜਾ ਪੈਸਾ ਚੁੱਪਚਾਪ ਵੱਧਦਾ ਹੈ, ਉਹੀ ਲੰਮੇ ਸਮੇਂ ਤੱਕ ਟਿਕਦਾ ਹੈ। ਇਸੇ ਤਰ੍ਹਾਂ ਸਾਦਗੀ ਨਾਲ ਜਿਉਣ ਵਾਲੇ ਅਰਬਪਤੀ ਰਤਨ ਟਾਟਾ ਭਾਰਤ ਦੇ ਪ੍ਰਸਿੱਧ ਉਦਯੋਗਪਤੀ ਹਨ, ਜਿਨ੍ਹਾਂ ਨੇ ਕਦੇ ਵੀ ਆਪਣੀ ਦੌਲਤ ਦਾ ਪ੍ਰਦਰਸ਼ਨ ਨਹੀਂ ਕੀਤਾ। ਆਮ ਕਾਰ ਦੇ ਵਿੱਚ ਸਫ਼ਰ ਕਰਦੇ, ਸਾਦਾ ਖਾਣਾ ਖਾਂਦੇ, ਸਮਾਜ ਸੇਵਾਵਾਂ ਨੂੰ ਤਰਜੀਹ ਦਿੰਦੇ। ਅਜ਼ੀਜ਼ ਪ੍ਰੇਮ ਜੀ, ਵਿਪਰੋ ਦੇ ਮਾਲਕ, ਭਾਰਤ ਦੇ ਸਭ ਤੋਂ ਵੱਡੇ ਦਾਨੀਆਂ ਵਿੱਚੋਂ ਇੱਕ ਹਨ। ਸਾਦੇ ਕੱਪੜੇ ਪਾਉਂਦੇ ਹਨ, ਆਮ ਘਰ ਦੇ ਵਿੱਚ ਰਹਿੰਦੇ ਹਨ ਤੇ ਆਪਣੇ ਕਰਮਚਾਰੀਆਂ ਵਾਂਗ ਹੀ ਜੀਵਨ ਜਿਉਂਦੇ ਹਨ। ਇਸੇ ਤਰ੍ਹਾਂ ਹੀ ਨਾਰਾਇਣ ਮੂਰਤੀ, ਇਨਫੋਸਿਸ ਦੇ ਸੰਸਥਾਪਕ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਵਿੱਚੋਂ ਹਨ। ਸਾਦਾ ਜੀਵਨ ਅਤੇ ਉੱਚ ਵਿਚਾਰਾਂ ਦੇ ਪ੍ਰਤੀਕ ਹਨ। ਜ਼ਿਆਦਾਤਰ ਸਮਾਂ ਉਹ ਆਪਣੇ ਕੰਮ ਉੱਪਰ ਅਤੇ ਆਪਣੀਆਂ ਕਿਤਾਬਾਂ ਪੜ੍ਹਨ ਉੱਪਰ ਬਿਤਾਉਂਦੇ ਹਨ। ਇਸੇ ਤਰ੍ਹਾਂ ਮਾਰਕ ਜ਼ੁਕਰਬਰਗ, ਫੇਸਬੁੱਕ ਦੇ ਸੀਈਓ, ਸਾਦੇ ਕੱਪੜੇ ਪਾਉਂਦੇ ਹਨ ਤੇ ਆਮ ਕਾਰ ਚਲਾਉਂਦੇ ਹਨ। ਆਪਣੀ ਪਰਿਵਾਰਕ ਜ਼ਿੰਦਗੀ ਨੂੰ ਬੜੀ ਹੀ ਸਾਦਗੀ ਨਾਲ ਜਿਉਂਦੇ ਹਨ। ਸੁੰਦਰ ਪਿਚਾਈ, ਗੂਗਲ ਦੇ ਸੀਈਓ, ਬਹੁਤ ਸਾਦਾ ਜੀਵਨ ਜਿਉਂਦੇ ਹਨ। ਕਦੇ ਵੀ ਉਹਨਾਂ ਨੇ ਘਮੰਡ ਨਹੀਂ ਕੀਤਾ ਤੇ ਆਪਣੇ ਪਰਿਵਾਰ ਦੇ ਨਾਲ ਉਹ ਸਧਾਰਨ ਜੀਵਨ ਜਿਉਂਦੇ ਹਨ। ਆਪਣੇ ਕੰਮਾਂ ਕਾਰਾਂ ਨੂੰ ਪ੍ਰਾਥਮਿਕਤਾ ਦਿੰਦੇ ਹਨ। ਸਾਦਾ ਜੀਵਨ ਜਿਉਣ ਲਈ ਆਪਣੀਆਂ ਜ਼ਰੂਰਤਾਂ ਤੇ ਇੱਛਾਵਾਂ ਵਿੱਚ ਫਰਕ ਪਹਿਚਾਣੋ। ਜ਼ਰੂਰਤ ਜੋ ਜੀਵਨ ਲਈ ਲਾਜ਼ਮੀ ਹੈ, ਜਿਵੇਂ ਖਾਣਾ, ਕੱਪੜਾ ਤੇ ਰਹਿਣ ਦੀ ਥਾਂ, ਪਰ ਜਿਹੜੀ ਇੱਛਾ ਹੈ, ਜੋ ਮਨ ਚਾਹੇ ਉਸੇ ਨੂੰ ਹੀ ਪ੍ਰਾਪਤ ਕਰ ਲੈਣਾ। ਮਹਿੰਗੀਆਂ ਕਾਰਾਂ, ਬ੍ਰਾਂਡਡ ਕੱਪੜੇ। ਜਦੋਂ ਅਸੀਂ ਆਪਣੀਆਂ ਇੱਛਾਵਾਂ ਨੂੰ ਘਟਾਉਂਦੇ ਹਾਂ, ਤਦੋਂ ਹੀ ਮਨ ਸ਼ਾਂਤ ਹੁੰਦਾ ਹੈ। ਖਰਚੇ ਤੋਂ ਪਹਿਲਾਂ ਸੋਚੋ, ਇਹ ਸਾਡੇ ਲਈ ਜ਼ਰੂਰੀ ਹੈ ਜਾਂ ਫਜ਼ੂਲ ਖਰਚੇ। ਇਹਨਾਂ ਫਜ਼ੂਲ ਖਰਚਿਆਂ ਨੂੰ ਘਟਾਓ। ਸਾਦੇ ਭੋਜਨ, ਸਾਦਾ ਕੱਪੜਾ ਤੇ ਸਧਾਰਨ ਜੀਵਨ ਸ਼ੈਲੀ ਨੂੰ ਅਪਣਾਉਣ ਦੀ ਕੋਸ਼ਿਸ਼ ਕਰੋ। ਕੁਦਰਤ ਦੇ ਨੇੜੇ ਹੋ ਕੇ ਆਪਣੇ ਜੀਵਨ ਨੂੰ ਜਿਉਵੋ। ਸਵੇਰੇ ਜਲਦੀ ਉੱਠੋ, ਸੂਰਜ ਦੇ ਨਾਲ ਆਪਣਾ ਸਮਾਂ ਬਿਤਾਉਣ ਦੀ ਕੋਸ਼ਿਸ਼ ਕਰੋ। ਕੁਦਰਤੀ ਭੋਜਨ, ਫਲ, ਸਬਜ਼ੀਆਂ, ਘਰ ਦਾ ਖਾਣਾ। ਟੈਕਨੋਲੋਜੀ ਤੋਂ ਕੁਝ ਸਮਾਂ ਦੂਰ ਰਹਿ ਕੇ ਮਨ ਨੂੰ ਆਰਾਮ ਦਿਓ। ਜੋ ਮਿਲਿਆ ਹੈ ਉਸ ਦਾ ਸ਼ੁਕਰਾਨਾ ਕਰੋ। ਹਰ ਰੋਜ਼ ਉਹ ਪੰਜ ਚੀਜ਼ਾਂ ਲਿਖੋ ਜਿਸ ਲਈ ਤੁਸੀਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹੋ। ਆਪਣੇ ਧੰਨਵਾਦੀ ਮਨ ਦੇ ਨਾਲ ਅਸਲ ਅਮੀਰੀ ਦਾ ਮਨ ਹੁੰਦਾ ਹੈ। ਸਾਦੇ ਜੀਵਨ ਦਾ ਅਰਥ ਹੈ ਸਭ ਕੁਝ ਹੋਣ ਦੇ ਬਾਵਜੂਦ ਵੀ ਆਪਣਾ ਨਿਮਰਤਾ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰੋ। ਨਿਮਰਤਾ, ਦੂਜਿਆਂ ਨੂੰ ਖੁਸ਼ੀ ਦੇ ਕੇ, ਸਹਾਇਤਾ ਜਾਂ ਸੇਵਾ ਕਰਕੇ ਮਨ ਨੂੰ ਖੁਸ਼ੀ ਮਿਲਦੀ ਹੈ। ਆਤਮ ਨਿਯੰਤਰਣ ਤੇ ਸਾਦੇ ਵਿਚਾਰ। ਗੁੱਸਾ, ਈਰਖਾ, ਲਾਲਚ ਤੋਂ ਹਮੇਸ਼ਾ ਲਈ ਦੂਰ ਰਹੋ। ਸਾਦੇ, ਸਾਫ਼ ਤੇ ਸਕਾਰਾਤਮਕ ਵਿਚਾਰ ਰੱਖੋ। ਆਪਣੇ ਮਨ ਤੇ ਕੰਟਰੋਲ ਕਰੋ, ਨਾ ਕਿ ਮਨ ਤੁਹਾਡੇ ਉੱਤੇ ਕੰਟਰੋਲ ਕਰੇ। ਸਾਦਗੀ ਵਿੱਚ ਕੋਈ ਕਮੀ ਨਹੀਂ ਹੋਣੀ ਚਾਹੀਦੀ। ਇਹ ਤੁਹਾਡੀ ਜੀਵਨ ਦੀ ਹੀ ਸਭ ਤੋਂ ਵੱਡੀ ਸਮਝਦਾਰੀ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।